ਕਸੋਹੀ ਬੇਟਾ ਰਟੇਨ ਦੇ ਤਰ੍ਹਾਂ ਕੋਈ ਜੱਜ ਸਾਹਿਬ ਦੀ ਪਹਿਲਾ ਬਤਲੀ ਹੋ ਗਈ ਸੀ ਕਿ ਤੇ ਹੁਣ ਕੋਈ ਨਵੇਂ ਨਵੇਂ ਕਸਾਵਾਏ ਤੋਂ ਮੇਹਲੇ ਜਾਇ ਨਹੀਂ ਕੀਤਾ ਕਿ ਜਿਹੜੀ ਦੋਸ਼ੀਆਂ ਦੀ ਹੈਗੀ ਹੈ ਜਿਸਹੀ ਰਾਹੀ ਪੇਸ਼ੀ ਕਰਨੀ ਆਲੀ ਹੈ ਵੀ ਬਾਹਰ ਹੋਵੇ ਰਹਿਣ ਉਸ ਲਾਗਤ ਸਾਰੇ ਤੇ ਕੁਝ ਕੋਈ ਨਾ ਕੋਈ ਅਪਲੀਕੇਸ਼ਨ ਲਾਉਂਦੇ ਰਹੇ ਬਹਾਨੇ ਵਾਗੀਆਂ ਅਸਤਰ ਆਦਮੀ ਨਹੀਂ ਲਾਈ ਜੇ ਕਦੇ ਵੀ ਸਾਹਿਬੋ ਚਲਾਨੋ ਦੀਆਂ ਕਾਪੀਆਂ ਪੂਰੀਆਂ ਮਿਲੀਆਂ ਕਿਉਂਕਿ ਚਲਾਨੋ ਤਾਂ ਜਦੋਂ ਦੋਸ਼ੀ ਨੂੰ ਦਿੱਤਾ ਜਾਂਦਾ ਸਾਈਨ ਕਰਾ ਕੇ ਪੂਰਾ ਹੀ ਦਿੱਤਾ ਜਾਂਦਾ ਤਰੰਤ ਉਸ ਕੇਸ ਨੂੰ ਲਟਕਾਉਣ ਦੇ ਲਈ ਕੇਸ ਦੋਸ਼ੀ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬੜੀ ਸੋਚੀ ਸਮਝੀ ਸਕੀਮ ਦੇ ਨਾਲ ਕੋਈ ਨਾ ਕੋਈ ਆਈ ਵਾਰ ਨਵਾਂ ਬਹਾਨਾ ਲਾ ਕੇ ਕੋਰਟ ਨੂੰ ਡਿਲੇ ਕੀਤਾ ਜਾਂਦਾ ਹੈ ਕਾਰਵਾਈ ਨੂੰ ਤੇ ਦੇਖੋ ਸ਼ਹਿ ਨਵੇਂ ਜਾਸਨ ਰੌਣਕ ਉਹ ਸਾਰੀ ਪੁਜੀਸ਼ਨ ਨੂੰ ਸਮਝਣਗੇ ਇਸ ਗੱਲ ਨੂੰ ਉਮੀਦ ਕਰਦੇ ਹਾਂ ਵੀ ਜਿਹੜਾ ਕੇਸ ਥੋੜੀ ਜਿਹੀ ਸਪੀਡ ਹੋਰ ਉਹਨਾਂ ਦੇਉਣ ਤੋਂ ਬਾਅਦ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਧਮਕੀਆਂ ਦਿੱਤੀਆਂ ਗਈਆਂ ਕਬੂਲ ਵੀ ਕੀਤੇ ਗਏ ਇੰਟਰਵਿਊਆਂ ਦਿੱਤੇ ਗਏ ਦੂਜੇ ਪਾਸੇ ਆਪਨੇ ਆਪ ਨੂੰ ਬੇਦਰਦ ਨਿਰਦੋਸ਼ ਦੱਸ ਰਹੇ ਨੇ ਕਿ ਦੇਖੋ ਤੁਸੀਂ ਦੇਖੋ ਇਹ ਸਰਕਾਰ ਦਾ ਇੱਕ ਮੈਂ ਕਮਜ਼ੋਰ ਪੱਖੀ ਕਹਿ ਸਕਦਾ ਇਸ ਗੱਲ ਨੂੰ ਕਿਉਂਕਿ ਤੁਸੀਂ ਇਹ ਜਿਹੜੀ ਵੀਡੀਓ ਦੇ ਬਾਬਤ ਅਸੀਂ 8-10 ਮਹੀਨਿਆਂ ਤੋਂ ਭੁੰਦੇ ਹੋਏ ਇਸ ਗੱਲ ਨੂੰ ਵੀ ਰਿਕਾਰਡ ਤੇ ਲੈ ਲਿਆ ਜੀ ਪਰੰਤੂ ਹਰੇਕ ਤੱਕ ਕੋਈ ਵੀ ਸਾਨੂੰ ਸਫਲਤਾ ਨਹੀਂ ਉਸ ਗੱਲ ਦੇ ਵਿੱਚ ਮਿਲੀ ਅਸੀਂ ਦਰ ਦਰਤੇ ਜਾ ਕੇ ਆਪਣਾ ਐਪਲੀਕੇਸ਼ਨਰ ਦੇ ਕੇ ਬਹਾਰ ਲੋਨੇ ਹੈ ਕਿ ਉਹ ਸਰਕਾਰੀ ਰਿਕਾਰਡ ਦਾ ਹਿੱਸਾ ਬਣਾਇਆ ਜਾਵੇ ਸੁਖਦੋਸ਼ੀਆਂ ਨੇ ਕਲੀਅਰ ਕਰਕੇ ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ ਸਿੱਧੂ ਮੂਸੇਵਾਲਾ ਨੂੰ ਮਾਰਿਆ ਸਮਾਨ ਖਾਨ ਨੂੰ ਵੀ ਸੀ ਮਾਰਾਂਗੇ ਔਰ ਦੇਖੋ ਤੁਸੀਂ ਜਿਹੜੀ ਅਗਲੀ ਗੱਲ ਹੈ ਉਹਨਾਂ ਨੇ ਉਸ ਗੱਲ ਦਾ ਅਵਲ ਵੀ ਕੀਤਾ ਸੁਲਮਾਨ ਖਾਨ ਨੂੰ ਮਾਰਨੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੱਗੇ ਨਹੀਂ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ ਇੱਕ ਨਾਸ਼ਨ ਦੇ ਜੀ ਉਹਨਾਂ ਨੇ ਜਾ ਕੇ ਸੁਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ ਕਿੰਨਾ ਵੱਡਾ ਮਾਨ ਦਿੱਤਾ ਤੇ ਇੱਥੇ ਸਾਡੀ ਸਟੇਟ ਅਸੀਂ ਸਿ nghiệm ਲਿਲੜੀਆਂ ਕੱਢਦੇ ਫਿਰਦੇ ਉਹਨੂੰ 2 ਸਾਲ ਹੋ ਗਏ ਵੀ ਸਾਨੂੰ ਭਾਈ 5 ਮਿੰਟ ਦਾ ਮਿਲਣ ਦਾ ਮੌਕਾ ਹੀ ਦੇ ਦੇ ਮੈਂ ਦਸਵਾਦੇ ਬਾਹਰ ਬੈਠੇ ਵੀ ਆ ਗਏ ਸਰਕਾਰ ਆਪਕੇ ਦਵਾਰ ਮਾਨਸਾ ਸੋਚੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਵੀ ਲੋਕਾਂ ਨੂੰ ਮਿਲ ਨਹੀਂ ਆਏ ਨੇ ਮੈਂ ਉਹਦੇ ਵੀ ਐਪਲੀਕੇਸ਼ਨ ਐਸਐਸਪੀ ਸਾਹਿਬ ਦੇ ਰਾਹੀਂ ਕਰਕੇ ਦਿੰਦਾ ਰਿਹਾ ਵੀ ਮੈਂ ਬਿਲਕੁਲ ਇਕੱਲਾ ਮਿਲਣਾ ਚਾਹੁੰਦਾ ਐ ਬੜਾ ਸਤਕਾਰਯੋਗ ਤਰੀਕੇ ਨਾਲ ਮਿਲਣਾ ਚਾਹੁੰਦਾ ਤਾਂ ਨਹੀਂ ਮੇਰੀ ਗੱਲ ਸੁਣੀ ਕਿ ਕਿਸੇ ਨੂੰ ਪ੍ਰੰਤ ਮਜੂ ਮੁੱਖ ਮੰਤਰੀ ਸਾਹਿਬ ਦੇ ਮੱਥੇ 'ਤੇ ਲਾਇਆ ਤਾਂ ਜਦੋਂ ਉਹ ਜਹਾਜ਼ ਉੱਡਦਾ ਉਹ ਡੇ ਤਾਂ ਮੈਨੂੰ ਕਦੇ ਤੁਸੀਂ ਗੁੱਡੀਆਂ ਸਾਹਿਬ ਨੂੰ ਮਿਲ ਲਵਾਂ ਤੇ ਗੁੱਡੀਆਂ ਸਾਹਿਬ ਅੱਗੇ ਵੀ ਮੈਂ ਸਾਰੀਆਂ ਇੱਕ ਜਿਹੜੇ ਪੁਆਇੰਟ ਲਿਖ ਕੇ ਦਿੱਤੇ ਉਹਨਾਂ ਨੇ ਵੀ ਅੱਜ ਤੱਕ ਮੈਨੂੰ ਫੋਨ ਤੱਕ ਨਹੀਂ ਕੀਤਾ ਤੇ ਮੈਂ ਉਮੀਦ ਕਰਦਾ ਕਿ ਜਦ ਗੁੱਡੀਆਂ ਸਾਹਿਬ ਆਉਣਗੇ ਹੁਣ ਉੱਤਾਂ ਦੇ ਮੈਂ ਸਵਾਲ ਉਹਦੇ ਸਾਹਮਣੇ ਰੱਖੂੰਗਾ ਵੀ ਕਿ ਘਟੋ ਘਟ ਹੁਣਤਾ ਦੱਸ ਦਿਓ ਸਾਲ ਵਿੱਚ 8 ਮਹੀਨੇ ਤਾਂ ਹੋ ਗਏ ਇਸ ਗੱਲ ਨੂੰ ਵੀ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਕਿਭੀ ਤਾਂ ਨਾ ਕਿਉਂ ਨਹੀਂ ਲੈਂਦੇ ਉਹ ਵੀ ਮੁੱਖ ਮੰਤਰੀ ਹੈ ਜਿਹਨੇ ਘਰੇ ਜਾ ਕੇ ਐਡਾ ਵੱਡਾ ਬਿਆਨ ਦਿੱਤਾ ਸਲਵਾਨ ਖਾਨ ਨੂੰ ਮਿਲੇ ਸੁਰੱਖਿਆ ਦਾ ਭਰੋਸਾ ਦਿੱਤਾ ਉਸ ਤੋਂ ਬਾਅਦ ਕਿਹਾ ਕਿ ਸਲਵਾਨ ਖਾਨ ਨੂੰ ਅਸੀਂ ਖਤਮ ਕਰਾਂਗੇ ਕਿੰਨੀ ਵੱਡੀ ਗੱਲ ਹੈ ਕਰਨਾ ਨਾ ਕਰਨਾ ਬਾਦੀਆਂ ਗੱਲਾਂ ਨੇ ਪਰੰਤੂ ਅਗਲੇ ਦਿਨ ਉਹ ਸ਼ਹਾਵਾ ਦੇ ਕਿ ਮੰਤਖੜਾ ਆਇਆ ਸਾਡਾ ਮੁੱਖ ਮੰਤਰੀ ਹੈ ਔਰ ਜਿਹੜਾ ਸਮਰੂਪ ਤੋਂ ਖੜਾ ਹੈ ਉਹ ਅਮੀਤ ਏਅਰ ਸਾਹਿਬ ਉਹ ਕਹਿੰਦੇ ਨੇ ਦੋ ਕਤਲਾਂ ਦੀ ਤਾਂ ਐਵਰੇਜ ਹੈ ਵਿਧਾਨ ਸਭਾ ਦੇ ਗਰਾਊਂਡ ਤੇ ਕਹਿ ਰਹੇ ਹੈਗਾ ਆਮਦਾਰ ਕਾਰਡ ਗੱਲ ਇਹ ਕਹਿ ਰਹੇ ਨੇ ਕਤਲਾਂ ਦੀ ਐਵਰੇਜ ਦੇ ਰਹੇ ਨੇ ਜਿੱਦਾਂ ਕੋਈ ਇਹ ਕੋਈ ਇਹ ਇਨਸਾਨੀਅਤ ਦੇ ਕਤਲੇ ਸਰਦਾਰ ਜੀ ਜ਼ਿੰਮੇਵਾਰੀਆਂ ਲੈਣਾ ਪਊਗਾ ਸੋਨੂੰ ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਗੱਲ ਹੈ ਮੈਂ ਸਾਰਿਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਇਹਨਾਂ ਲੋਕਾਂ ਨੂੰ ਸਵਾਲ ਲਾਜ਼ਮੀ ਪੁੱਛੋ ਜਦੋਂ ਤੁਹਾਡੇ ਕੋਲੇ ਆਉਂਦੇ ਨੇ ਇਹਦਾ ਕਤਲਾਂ ਦੀ ਅੰਕੜੇ ਕੱਢ ਕੇ ਲੈ ਕੇ ਆਉਂਦੇ ਨੇ ਅੰਕੜੇ ਬੜੇ ਕਢਦੇ ਬੜੇ ਲਿਖੇ ਜੋ ਹੈ ਤਾਂ ਇਹ ਸਵਾਲ ਇਹਦੇ ਤੋਂ ਪੁੱਛੇ ਜਾਣ ਵੀ ਲਾਜ ਲਾਡਰ ਦੇ ਮੁੱਦੇ ਤੇ ਤੁਸੀਂ ਕੀ ਕੀਤਾ ਇਨਾ ਵੱਡਾ ਸੈਲੀਬ੍ਰਿਟੀ ਵਾਰਖੇ ਤੁਸੀਂ ਦੋਸ਼ੀ ਦੇ ਨਾਲ ਕਿਉਂ ਖੜੇ ਹੋ ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ ਹਾਈ ਕਮੰਡ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ ਇਹ ਨੂੰ ਹੂ ਕੀਤਾ ਜਾਵੇ YouTube ਤੋਂ ਹੂ ਕਰਨ ਦੇ ਬਾਵਜੂਦ ਵੀ ਤੁਸੀਂ ਉਸ ਵੀਡੀਓ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ ਕੀ ਮਜਬੂਰੀ ਆਕਰੋ ਕੁਛ ਨਹੀਂ ਜੇ ਫਿਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਛੇੜ ਕੁਝ ਫਾਲਤੂ ਬੋਲ ਰਹੇ ਆ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਆ ਤਸਦੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ ਪਲੀਜ਼ ਮੈਂ ਖੁਸ਼ੀ ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਨੂੰ ਬਾਸ ਹੋ ਜੂਗਾ ਕਦੇ ਵੀ ਉਸ ਤੋਂ ਬਾਅਦ ਬਾਅਦ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂਗਾ ਪਰੰਤੂ ਤੁਸੀਂ ਮੈਨੂੰ ਜਲੀਲ ਨਾ ਕਰੋ ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਸਿੱਟ ਨਹੀਂ ਕਰਨੀਆਂ ਸੀ ਜਿਹੜੀਆਂ ਗੱਲਾਂ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰਨੀਆਂ ਸੀ ਉਹ ਕਰਨਾ ਨਹੀਂ ਚਾਹੁੰਦੇ ਜਾਂ ਤੁਸੀਂ ਉਹਨਾਂ ਨੂੰ ਕਰਨ ਨਹੀਂ ਦੇ ਰਹੇ ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਕੱਲਾ ਤੇ ਮੈਂ ਆਪਣੇ ਸਾਰੇ ਤੁਹਾਡੇ ਮਾਧਮ ਦੇ ਰਹੀਂ ਜਿੰਨੇ ਮੈਨੂੰ ਮੇਰੇ ਪੁੱਤ ਨੂੰ ਪਿਆਰ ਕਰਨ ਵਾਲੇ ਉਹਦੇ ਭਰਾ ਭੈਣ ਭਰਾ ਜਿੰਦੇ ਹੈਗੇ ਨੇ ਉਹਟਰ ਇਹਨਾਂ ਹਾਕੀਆਂ ਦੇ ਵਿੱਚ ਤਾਂ ਇਹਨਾਂ ਕੈਂਡੀਡੇਟਸ ਨੂੰ ਤੁਸੀਂ ਇਹ ਸਵਾਲ ਲਾਜ਼ਮੀ ਕਰਿਓ ਇਸ ਗੱਲ ਦੇ ਉੱਤੇ ਵੀ ਤੁਸੀਂ ਸਿੱਧੂ ਮੂਸੇਆ ਦੀ ਜਸਸਿਸ ਦੇ ਵਿੱਚ ਜੋ ਲੋਡਿੰਗ ਦੇ ਸਬੂਤ ਜੋ ਇਨਵੈਸਟੀਗੇਸ਼ਨ ਦੇ ਹੱਥ ਦੇ ਵਿੱਚ ਵੀ ਆ ਔਰ ਅਸੀਂ ਉਹਨਾਂ ਨੂੰ ਪ੍ਰੋਵਾਈਡ ਵੀ ਕਰਵਾ ਰਹੇ ਹਾਂ ਉਹਨਾਂ ਤੇ ਅਮ ਤੁਸੀਂ ਕਿਉਂ ਨਹੀਂ ਕਰਦੇ ਤੁਹਾਡੀ ਤੁਹਾਡੀ ਲਾਰੈਂਸ ਵਰਗੇ ਗੁੰਡਿਆਂ ਦੇ ਨਾਲ ਕੀ ਰਿਸ਼ਤੇਦਾਰੀ ਹੈ ਤੁਸੀਂ ਉਹਨਾਂ ਦਾ ਪੱਖ ਕਿਉਂ ਲੈ ਰਹੇ ਹੋ ਕਿਉਂਕਿ ਉਹ ਸਾਰੇ ਕਹਿੰਦੇ ਅਸੀਂ ਦੇਖਣਾ ਹੈ ਪਹਿਲਾਂ ਤੁਸੀਂ ਕਤਲ ਕਰਵਾ ਦਿੰਦੇ ਹੋ ਸਿਕਿਉਰਿਟੀ ਲੀਕ ਕਰ ਦਿੰਦੇ ਹੋ ਸਾਰਾ ਕੁਝ ਹੋ ਗਿਆ ਨਾ ਤੁਹਾਡੀ ਤੱਕ ਦੇ ਥੱਲੇ ਹੋਇਆ ਸਾਰਾ ਕੁਝ ਉਸ ਤੋਂ ਬਾਅਦ ਤੁਸੀਂ ਗੁੰਡਿਆਂ ਦੇ ਉੱਤੇ ਜ਼ਿੰਮੇਵਾਰੀ ਪਾ ਦਿੰਦੇ ਹੋ ਜ਼ਿੰਮੇਵਾਰੀ ਪਰੋਂ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਵੀ ਤੇ ਚਾਰਜ ਫਰੇਮ ਹੋਣੇ ਆ ਤਾਂ ਹੁਣ ਤੁਸੀਂ ਉਹਨਾਂ ਨਾਲ ਸੰਬੰਧਤ ਵੀਡੀਓ ਨੂੰ ਅਦਾਲਤ ਦੇ ਰਿਕਾਰਡ ਤੇ ਲੈ ਕੇ ਆਉਂਦੇ ਉੱਤੇ ਅੰਨਾ ਕਰਨੀ ਕਰ ਰਹੇ ਹੋ ਕੀ ਕੀ ਮੰਛਾ ਕੀ ਹੈ ਤੁਹਾਡੇ ਸਾਹਿਬ ਤੁਸੀਂ ਜੇ ਨਹੀਂ ਕੇਸ ਚਲਾਉਣਾ ਚਾਹੁੰਦੇ ਮੈਂ ਕਹਿੰਦਾ ਵੀ ਮੇਥੋਂ ਲਿਖਾ ਕੇ ਲੈ ਲਓ ਤੁਸੀਂ ਮੇਰਾ ਕੇਸ ਨੂੰ ਪੈਂਡਿੰਗ ਰੱਖ ਦਿਓ ਅਗਲੀ ਕੋਈ ਸਰਕਾਰ ਆਉਗੀ ਮੈਂ ਇਹਨੂੰ ਉਪਰ ਕਰਵਾ ਦੂੰਗਾ ਤੁਸੀਂ ਨਹੀਂ ਕਹਦੇ ਚਾਹੁੰਦੇ ਕੋਈ ਗੱਲ 2 ਸਾਲ ਨਾਲ ਕੇਸ ਪੁਰਾਣੇ ਹੋ ਲਗਾ 2.5 ਸਾਲ ਤੇ ਮੇਰੇ ਕੇਸ ਕੰਟੀਨਿਊ ਹੋਏ ਲੰਘ ਹੀ ਗਏ ਨੇ ਤਾਂ ਤੁਸੀਂ ਕਿਸੇ ਹੋਰ ਵੱਡੀ ਘਟਨਾ ਦਾ ਕੋਈ ਚਾਹਦੇ ਉਹ ਵੀ ਡੋਸ਼ੀ ਇਹਨੇ ਕਿ ਕੰਮ ਜਬ ਹੋ ਜਾਣ ਵੀ ਮੈਂ ਕੇਸ ਲੜਨਾ ਉਸ ਤੋਂ ਪਹਿਲਾਂ ਤੁਸੀਂ ਮੇਰਾ ਵੀ ਠਾਕਾ ਕਰਵਾ ਦੋ ਕਿ ਤੋ ਨਾ ਕਿ ਤੋ ਸਿਅਰ ਚਾਹਤੋ ਨਹੀਂ ਹੋ ਸਕਦੀ ਹੈ ਸਕਿਉਰਟੀ ਦੀ ਗੱਲ ਕੀਤੀ ਆ ਤੁਸੀਂ ਜੀ ਰੇਕੀ ਦੀ ਗੱਲ ਕੀਤੀ ਆ ਤਾਂ ਹੁਣ ਬੀਤੇ ਦਿਨੀ ਇੱਕ ਮਾਤਾ ਚਰਨਕੌਰ ਦੀ ਮੋਰ ਲਗਾ ਕੇ ਜਾਲੀ ਦਸਤਕ ਕੀਤੇ ਜਏ ਨੇ ਜੇ ਦੂਜਾ ਤੁਹਾਡੇ ਜਿਹੜੇ ਉੱਥੇ ਸਿਕਿਉਰਟੀ ਵਾਲੇ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਸਾਰੀ ਚੀਜ਼ਾਂ ਨੂੰ ਮੈਂ ਦੇਖਦਾ ਕਿਸ ਤਰ੍ਹਾਂ ਮੈਂ ਸਰਕਾਰ ਦੀ ਮਨਸ਼ਾ ਮੇਰੇ ਪ੍ਰਤੀ ਬਹੁਤ ਮਾੜੀ ਹੈ ਔਰ ਇਹ ਕੋਈ ਦਾ ਕੋਈ ਬਹਾਨਾ ਲੱਭਦੇ ਨੇ ਤੁਸੀਂ ਦੇਖੋ ਜੇ ਬਹੁਤ ਜਾਲੀ ਬਣੋੜੀ ਹੈ ਸਰਪੰਚ ਤਾਂ 12.5 ਹਜ਼ਾਰ ਪਿੰਡਾਂ ਪੰਜਾਬ ਦੇ ਵਿੱਚ ਹੋਰ ਕਿਸੇ ਪਿੰਡ ਦੀ ਸਰਪੰਚੀ ਦੀ ਜਾਲੀ ਮੋਰ ਜਾਲੀ ਨਾ ਬਣ ਗਈ ਹੋਰ ਪੈਨਸ਼ਨਾਂ ਦੇ ਕੇਸ ਕਿਸੇ ਹੋਰ ਪਿੰਡ ਦਾ ਐਡਰੈਸ ਕਿਉਂ ਨਾ ਦਿਖਾਇਆ ਗਿਆ ਇਹ ਕੋਸ਼ਿਸ਼ ਇਹ ਹੈ ਵੀ ਉਹ ਕੁਦਰਤੀ ਤੁਹਾਡੇ ਕੋਲ ਤਾਂ ਪਹਿਲੇ ਹੀ ਲੈਟਰ ਆਇਆ ਤੇ ਅਸੀਂ ਪਹਿਲਾ ਹੀ ਜਦੋਂ ਵੈਰੀਫਿਕੇਸ਼ਨ ਵਾਸਤੇ ਸਾਡੇ ਕੋਲੇ ਸੀਜੀਪੀ ਵਿਭਾਗ ਦੇ ਭੇਜਿਆ ਅਸੀਂ ਉਹ ਪਹਿਲੇ ਹੀ ਇਹ ਗੱਲ ਉਹ ਤਸਦੀਕ ਕਰਤੀ ਵੀ ਇਹ ਵਿਅਕਤੀ ਸਾਡੇ ਪਿੰਡ ਦਾ ਰਹਿਣ ਵਾਲਾ ਨਹੀਂ ਹੈ ਇਹ ਗੱਲ ਦਾ ਅਡਰੈਸ ਕੀਤਾ ਹੋਇਆ ਜਦੋਂ ਅਸੀਂ ਉਹ ਉਹਦੀ ਜਿੰਨੀ ਇਨਵੈਸਟੀਗੇਸ਼ਨ ਕੀਤੀ ਅਸੀਂ ਬੈਂਕ ਗਏ ਉਹਨਾਂ ਨੇ ਬੈਂਕ ਦਾ ਆਈਐਫਸੀ ਕੋਡ ਮਾਨਸਾ ਦਾ ਕਰਕੇ ਖਾਤਾ ਫਾਜ਼ਿਲ ਕਰਦਾ ਹੈ ਇਹ ਗੱਲਾਂ ਦਾ ਸਾਰੀਆਂ ਜੋ ਖੁਦ ਹੀ ਫੇਸ ਕਰ ਲਈ ਸੀ ਪੁਲਿਸ ਨੇ ਕੀ ਕੀਤਾ ਉਸ ਤੋਂ ਬਾਅਦ ਪੁਲਿਸ ਨੇ ਅਰਪਿਸ਼ਟ ਕੰਦੇ ਖਿਲਾਫ ਜਿਹੜਾ ਪੱਤਰ ਅਦਾਲਤ ਕਰਕੇ ਰੱਖ ਦਿੱਤਾ ਅਨਪਛਾਤੇ ਕੌਣ ਹੈ ਜਿਹੜਾ ਮਾਨਸਾ ਦਾ ਜੋ ਉਹਦੇ ਆਧਾਰ ਕਾਰਡ ਦੇ ਨਾਲ ਛੇੜਛਾੜ ਕਰ ਗਿਆ ਸੀ। ਸਿਰਫ ਉਹ ਤੋਂ ਅੰਗਹੀਂਤਰ ਸਰਟੀਫਿਕੇਟ ਜਾਲੀ ਬਣਵਾ ਗਿਆ। ਉਸੇ ਦੀ ਰਿਜੀਸ ਦਿਖਾਤੀ ਸਰਪੰਚ ਜੀ ਹੋਰ ਜਾਲੀ ਬਣਾ ਗਿਆ ਕਿ ਉਸ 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 ਵਿਅਕਤੀ ਦਾ ਨਾਮ ਪੁਲਿਸ ਨਹੀਂ ਲੱਭ ਸਕੇਗੀ। ਕਿਉਂ ਜਾ ਉਹਨੂੰ ਅਨਪਛਾਤੇ ਜਾਂ ਜ਼ੀਰੋ ਐਫ ਆਈ ਆਰ ਕਰਕੇ ਆਪਣੇ ਕੋਲ ਜਿਹੜੀ ਜ਼ਿੰਮੇਵਾਰੀ ਲੈ ਕੇ ਬਣੀ ਰੱਖੀ ਤੀ ਹੈ ਸਮਝ ਕੀ ਹੁੰਦੀ ਇਸ ਤਰ੍ਹਾਂ ਕਿਸ ਤਾਨੂੰ ਕੋਲ ਲੁਕਾਇਆ ਜਾਂਦਾ ਹੈ। ਮੈਂ ਤੁਹਾਨੂੰ ਦੱਸਿਆ ਉਹ ਮੱਚ ਮੇਰੇ ਘਰ ਦੇ ਬਾਹਰ ਏਐਸਐਈ ਲੱਗਿਆ ਹੋਇਆ ਥਾਣੇਦਾਰ ਸਾਹਿਬ ਇੱਕ ਉਹਦੇ ਘਰ ਦੀ ਦੇਖੀ ਹੋਗੀ ਅੱਜ 15 ਦਿਨ ਹੋ ਗਏ ਕਾਰ ਵੀ ਟ੍ਰੇਸ ਕਰ ਲਈ ਬੰਦੇ ਵੀ ਟ੍ਰੇਸ ਕਰ ਲਏ ਪਤਲੀ ਪੁਲਿਸ ਕਿਹੜੀ ਘਟਨਾ ਨੂੰ ਹਲੇ ਤੂੰ ਨੂੰ ਲੱਗਦਾ ਵੀ ਹਲੇ ਪੁਕਾਰਵੇਂ ਕਰ ਲੈਣ ਫੇਰ ਫੜ ਲਾਂਗੇ ਆਜਨਾ ਕਰਦੀ ਐ ਕੋਈ ਉਹ ਜਿਹੜਾ ਬੰਦਾ ਉਹਨੂੰ ਟ੍ਰੇਸ ਕਰ ਦੋ ਕੋਰਸ ਤੇ ਤੁਰੇ ਫੜ ਦੋ ਕੋਈ ਜ ਆ ਕੇ ਕਰੂੰਗਾ ਕਾਰ ਬਈ ਕਿ ਅਗਲੇ ਦਿਨ ਰੋਟੀ ਨਹੀਂ ਪਕਦੀ ਘੱਟੋ ਘੱਟ ਮੇਰੇ ਹੱਥ ਵੱਲ ਕੇ ਬੇਰਤੀ ਹੈ ਤੁਹਾਨੂੰ ਤੁਸੀਂ ਆਪ ਦੇ ਮੁਲਾਜ਼ਮਾਂ ਨੂੰ ਸੇਫਟਾ ਕਰਨਾ ਚਾਹੋ ਜੇ ਅਸੀਂ ਦਾ ਖਾਦੀ ਘੜੀ ਜਿਵੇਂ ਸਾਡਾ ਟਾਈਮ ਕੱਪਦਾ ਅਸੀਂ ਦਾ ਟਪਾ ਲਾਂਗੇ ਪਰੰਤੂ ਆਪ ਦੇ ਕਰਮਚਾਰੀਆਂ ਦੀ ਆਪ ਦੇ ਪੁਲਿਸ ਮੁਲਾਜ਼ਮਾਂ ਦੀ ਰੱਖਿਆ ਕਰਦਾ ਤਾਂ ਪੂਰਾ ਧਰਮ ਹੈ ਤੁਹਾਡਾ ਭਰਾ ਹੈ ਤੁਹਾਡੇ ਨਾਲ ਦਾ ਕੰਦ ਤੁਸੀਂ ਵੀ ਉਦੀ ਜਗ੍ਹਾ ਤੇ ਹੋ ਸਕਦੇ ਉਹਦੇ ਘਰ ਆਈ ਉਹ ਬੱਚਿਆਰੀ ਨੂੰ ਬੁਖਾਰ ਚੜ ਰਿਹਾ ਉਹ ਬੱਚੇ ਉਹਦੇ ਡਰੇ ਹੋਏ ਨੇ ਰਾਤ ਨੂੰ ਕੌਣ ਭਵੇਂ ਘਰੇ ਜੇ ਮਾਨਸਰ ਦਾ ਇੱਕ ਬੰਦਾ ਲੋਕ ਲਾ ਜਾ ਕੋਈ ਬਾਹਰ ਹੋਣਾ ਤੁਸੀਂ ਉਹਨਾਂ ਨੂੰ ਫੜ ਕੇ ਤਸੱਲੀ ਦਿਵਾਓ ਅਗਲੇ ਦਿਨ ਬਹੁਤ ਦੇਰੀ ਕੀਤੀ ਜਾ ਰਹੀ ਹੈ ਹਰ ਇੱਕ ਜ਼ਾਇਜ ਕੰਮ ਦੇ ਵਿੱਚ ਵੀ ਦੇਰੀ ਹੋ ਰਹੀ ਹੈ ਬੰਦਾ ਕੀ ਤੁਸੀਂ ਇਹਨਾਂ ਸੁਣਨ ਸਰਕਾਰ ਦਾ ਵਿਰੋਧ ਕਰੋਗੇ ਪਰ ਚਾਹ ਲੈ ਕਿਸੇ પાર્ટી ਚਲ ਜਾਓਗੇ ਜੀ ਬੇਟਾ ਮੇਰੇ ਕੋਲੇ ਵਿਰੋਧ ਹੀ ਹੈ ਸਰਕਾਰ ਦਾ ਸਰਕਾਰ ਦਾ ਮੇਰੇ ਕੋਈ ਮੈਂ ਤਾਂ ਮੇਰੇ ਵੀ ਨਹੀਂ ਕੋਈ ਗਾਂਜੇਸ਼ ਨਹੀਂ ਨਾ ਜਿਸ ਮੈਂ ਕਹਾ ਵੀ ਮੇਰਾ ਕਿਸੇ ਗੱਲ ਦਾ ਕੋਈ ਬੱਟ ਦਾ ਰੋਣਾ ਦੇਖੋ ਜਿੰਨੇ ਜਿੰਨੇ ਮੇਰੇ ਕੇਸ ਨਾਲ ਸੰਬੰਧਿਤ ਕੰਮ ਹੈ ਸਾਰੇ ਦੇ ਵਿੱਚ ਸਰਕਾਰ ਦੀ ਢਿੱਲਾ ਰੋਸੀ ਪਹਿਲਾਂ ਮੈਂ ਸੀਐਮ ਸਾਹਿਬ ਨੂੰ ਘਰੇ ਜਾ ਕੇ ਮਿਲਦਾ ਮੈਂ ਉਹਨੂੰ ਕਹਿੰਦਾ ਕਿ ਤੁਹਾਡੀ ਸਰਕਾਰ ਦੇ ਤੁਹਾਡੇ ਜਿਹੜੇ ਵੀリエ ਸਲਾਹਕਾਰ ਨੇ ਉਹਨਾਂ ਨੇ ਸਾਡੀ ਸਿਕਿਉਰਿਟੀ ਲਈ ਕੀਤੀ ਬਾਈ ਨੇਮ ਕੀਤੀ ਉਹਦੀ ਕੋਈ ਪ੍ਰਤਾਜ ਕੀਤੀ ਗਈ ਫਿਰ ਵੀਡੀਓ ਦੀ ਜਿਹੜੀ ਹੈ ਲਾਉਨਸ ਦੀ ਵੀਡੀਓ ਬਣ ਗਈ ਅੱਜ 1 ਸਾਲ ਸਵਾ ਸਾਲ ਬੀਤ ਗਿਆ ਸਰਕਾਰ ਨੇ 3 ਮਹੀਨੇ ਦਾ ਫੇਰ ਸਮਾਂ ਮੰਗ ਲਿਆ ਕਿ ਕਾਦੇ ਲਈ ਐਡੀ ਕੇ ਪਿਸਾਮ ਨੂੰ ਮਨਜੂ ਹਾਈ ਕੋਰਟ ਨੇ ਕਟੇਰੇ ਜੀ ਵੀ ਖੜਾ ਕਰ ਲਿਆ ਭਾਈ ਦੱਸ 7 ਤੇ 8 ਦੀ ਰਾਤ ਨੂੰ ਤੁਹਾਡੀ ਕਸਟਡੀ ਦੇ ਵਿੱਚ ਸੀ ਬਠਿੰਡਾ ਜੀ ਉਤੋਂ ਬਾਹਰ ਸੀ ਫੇਰ ਵੀ ਤੁਸੀਂ ਉਹਦੀ ਜਿਹੜੀ ਵੀਡੀਓ ਬਣੀ ਹੈ ਤੁਸੀਂ ਕਿਹਨੂੰ ਸਭ ਤੋਂ ਪਤਾ ਨਹੀਂ ਇਹ ਪਤਾ ਕਰਦੇ ਕਿੱਥੋਂ ਪਤਾ ਕਰਦੇ ਭਾਈ ਜਗਿੰਦਰ ਪਟਿਆਲ ਜੀ ਜਿਹੜਾ ਪੱਤਰਕਾਰ ਜੀ ਤੁਹਾਡੇ ਬੋਲੇ ਬੰਦੇ ਕੰਟੈਕਟ ਵੀ ਨੇ ਤੁਹਾਡੇ ਕੋਲ ਹੈ ਦੋਸ਼ੀ ਤੁਹਾਡੀ ਕਸਟਡੀ ਦੇ ਵਿੱਚ ਹੈ ਵੀਡੀਓ ਕਾਲ ਤੇ ਤੁਸੀਂ ਪੁੱਛ ਸਕਦੇ ਹੋ ਪਰ ਤੁਸੀਂ ਰੱਬ ਦਾ ਵਾਸਤਾ ਤੁਹਾਡੇ ਇਸ ਕੇਸ ਨੂੰ ਸੰਸਾਰ ਦੇਖ ਰਿਹਾ ਸਾਰਾ ਤੁਸੀਂ ਸਾਡੇ ਲਈ ਨਾ ਮੈਂ ਤਾਂ ਇੱਕ ਇੱਕ ਵਾਰੀ ਤੁਸੀਂ ਮੈਨੂੰ ਤਾਂ ਖਤਮ ਕਰ ਹੀ ਦਿੱਤਾ ਮੇਰੇ ਘਰ ਦਾ ਵੇੜਾ ਦਾ ਤੁਸੀਂ ਮੁੱਦਾ ਮਾਰ ਹੀ ਦਿੱਤਾ ਪਰੰਤੂ ਤੁਹਾਡੀ ਜਿਹੜੀ ਜਸਟਿਸ ਪ੍ਰਕਿਰਿਆ ਹੈਗੀ ਜਾਂ ਸਰਕਾਰ ਦਾ ਰੋਲ ਹੈ ਇਹਨੂੰ ਸਾਰਾ ਸੰਸਾਰ ਦੇਖ ਰਿਹਾ ਹੈ ਮੇਰੇ ਲਈ ਨਾ ਸਹੀ ਆਪਣੇ ਲੋਕਤੰਤਰ ਦੀ ਇੱਜ਼ਤ ਵਾਸਤੇ ਆਪਣੇ ਜਿਹੜਾ ਸਾਡਾ ਸਰਕਾਰਾਂ ਦਾ ਜੋ ਰਵਈਆ ਹੈ ਇਹ ਤੁਹਾਡਾ ਸਾਰਾ ਸੰਸਾਰ ਤਮਾਸ਼ਾ ਦੇਖ ਰਿਹਾ ਇਸਲੇ ਉਹਦੇ ਉੱਤੇ ਤੁਸੀਂ ਕਰ ਕੀ ਰਹੇ ਹੋ ਕੀ ਏਜੀਜੀਪੀ ਸਾਹਿਬ ਨੂੰ ਇਹਨਾਂ ਨਹੀਂ ਪਤਾ ਵੀ ਤੁਹਾਡੀ ਕਸਟਡੀ ਦੇ ਵਿੱਚ ਮੁਲਜ਼ਮ ਹੈ ਉਹਨਾਂ ਦੀ ਦੋ ਵੀਡੀਓਜ਼ ਬਣੀਆਂ ਕਿੱਥੇ ਬਣੀਆਂ ਜਾਂ ਝੂਠ ਮਾਰਨ ਦੀ ਵੀ ਕੋਈ ਹੱਦ ਹੁੰਦੀ ਹੈ ਜੇਕਰ ਤੁਸੀਂ ਇਹਨਾਂ ਕੇਸਾਂ ਨੂੰ ਰਿਸਟਰਡ ਹੀ ਨਹੀਂ ਕਰਨਾ ਚਾਹੁੰਦੇ ਤਾਂ ਸਟੇਟ ਜਵਾਬ ਦੇ ਦੇ। ਮੈਂ ਤੁਹਾਡੇ ਮਲ ਪ੍ਰੈਸ ਦੇ ਬਾਧੇ ਬਣਾ ਇਹ ਗੱਲ ਕਹਿਣਾ ਤੁਸੀਂ ਮੈਨੂੰ ਕਿੱਥੇ ਬੁਲਾ ਕੇ ਮੁੱਖ ਮੰਤਰੀ ਸਾਹਿਬ ਇਹ ਗੱਲਾਂ ਲਾਪਸ ਕਰਦੇ ਯਾਰ ਅਸੀਂ ਵੀ ਕਰਨੀ ਆ ਚੱਕਾ ਉਹਦੀ ਐਫ ਆਰ ਦੇ ਘਰੇ ਲੈਣਾ ਮੈਂ ਚੱਲ ਜੂ ਖੁਸ਼ੀ ਖੁਸ਼ੀ ਬਗ ਜੂ ਕਿ ਟੋਕ ਟੋਕ ਮੇਰੀ ਪਕਾਇ ਤਾਂ ਬਚੂਗੀ ਨਾ ਅਸੀਂ ਕਰ ਲਾਂਗੇ ਕਿ ਤੁਹਾਡੇ ਵਸਦੀ ਗੱਲ ਦੀ ਤੁਸੀਂ ਸਰਕਾਰ ਚਲਾਵਾ ਲਓ ਆਪਣੇ ਡਿਵੈਲਪਮੈਂਟ ਤੇ ਕੰਮ ਕਰ ਮੈਂ ਚਲੋ ਛੱਡ ਦਿਓ ਸਾਨੂੰ ਛੱਡ ਕੇ ਨਿੱਕੀ ਐ ਅਸੀਂ ਲੋਕ ਕੋਲ ਕਿਹਾ ਉਹ ਕਿਤਨੇ ਕਿਤਨੇ 2-4 ਸਾਲ 10 ਸਾਲ ਬਾਅਦ ਜੜੂ ਕਿਤੇ ਉਸ ਹੱਲੇ ਅੱਖ ਦਾ ਬੰਦਾ ਆ ਗਿਆ ਸੀ ਕਰਵਾਲਾਂ ਜਨਤੋਂ ਮੇਰੀ ਦੇਵਤੀ ਹੈ ਗੌਰਮਤ ਸਿੰਘ ਸੀਐਮ ਮਾਨ ਸਾਹਿਬ ਨੇ ਕਿ ਬਿਆਨ ਦਿੱਤਾ ਸੀ ਸਾਲ ਦੇ ਕਰੀਬ ਹੋ ਗਿਆ ਵੀ 골ਡੀ ਬ੍ਰਾਡ ਨੂੰ ਰੀਟੇਨ ਕਰਕੇ ਜਲਦ ਲਿਆਂਦਾ ਜਾਏਗਾ ਪੰਜਾਬ ਉਹ ਗੱਲ ਹਲੇ ਤੱਕ ਕੋਈ ਸਾਹਮਣੇ ਨਹੀਂ ਆਈ ਜੀ ਕੋ ਲੈ ਆਉਂਗਾ ਬੇਟਾ ਕੌਣ ਲੈ ਆਉਗਾ ਜਿਹੜੀ ਚੀਜ਼ ਹੱਥ ਦੇ ਵਿੱਚ ਪਈ ਹੈ ਮੈਂ ਤੁਹਾਨੂੰ ਕਹਿ ਰਿਹਾ ਵੀ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਔਰ ਜੇ ਤੋਂ ਬਾਹਰ ਸੀ ਔਰ ਉਹ ਉਸ ਦਾ ਕੋਈ ਹਿਸਾਬ ਦਾ ਦਿੱਤਾ ਨਹੀਂ ਜਾ ਰਿਹਾ ਸਾਨੂੰ ਤਾਂ ਇੱਥੋਂ ਤੱਕ ਵੀ ਮਨ ਮੈਂ ਆਪਣੇ ਭਰੋਸੇ ਨੂੰ ਪੁੱਤਰوں ਨੂੰ ਜਿਦੋਂ ਮੈਨੂੰ ਆਪ ਨੂੰ ਪਤਾ ਲੱਗਦਾ ਹੈ ਵੀ ਬੰਦੇ ਜਿਹਦੇ ਵੀਡੀਓ ਬਣਾਉਂਦੇ ਤਾਂ ਕੈਨੇਡਾ ਵਿੱਚ ਆਪਗੇ ਮੈਂ ਕੀ ਸੰਭੇਧੀ ਸੋਦਾ ਤੋਂ ਹਾਂ ਮੈਂ ਕਿਵੇਂ ਕਿਵੇਂ ਪ੍ਰੂਫ ਕਰਾਂ ਇਹਨਾਂ ਗੱਲਾਂ ਨੂੰ ਸਰਕਾਰ ਦੇ ਸੋਣੀਆਂ ਸਰਕਾਰ ਗੱਲ ਸੁਣ ਕੇ ਰਾਜੀ ਦੀ ਆ ਤੁਸੀਂ ਦੇਖੋ ਵੀ 2 ਸਾਲ ਹੋ ਗਏ ਚਾਰਜ ਫਰੇਮ ਨਹੀਂ ਹੋ ਰਹੇ ਸਾਡੇ ਹਲੇ ਤੱਕ ਦੋਸ਼ੀ بڑے ਤਰੀਕੇ ਦੇ ਨਾਲ ਹੈ ਜਿਹੜੀਆਂ ਆਪਣੀਆਂ ਹਰੇਕ ਵਾਰੀ ਦਾ ਮਹਰ ਚਲਾਨ ਦੀ ਕਾਪੀ ਹੀ ਦਿੱਤੀ ਹੈ ਕਿ ਸਾਨੂੰ ਪੂਰੀਆਂ ਨਹੀਂ ਦਿੱਤੀਆਂ ਦਿੱਤੀਆਂ ਤਾਂ ਹੈ ਪਰ ਪੂਰੀਆਂ ਨਹੀਂ ਦਿੱਤੀਆਂ ਭਾਈ ਜਦੋਂ ਤੁਸੀਂ ਸਾਈਨ ਕਰਕੇ ਤੇ ਕਿਰਾਏ ਸਾਨੂੰ ਜਿਹੜੇ ਆਈਓ ਨੇ ਦਿੱਤੇ ਤੁਹਾਡੇ ਕੋਲ ਪਹੁੰਚਦਾ ਕੀਤਾ ਚਲਾਨ ਤੁਹਾਡੇ ਸਾਈਨ ਹੋਏ ਨੇ ਤੁਸੀਂ ਕਾਪੀਆਂ ਨਹੀਂ ਕਿੰਨੀਆਂ ਵੀ ਕਿੰਨੀਆਂ ਕਾਪੀਆਂ ਦਾ ਪੂਰੀਆਂ ਹੈ ਕਿ ਨਹੀਂ ਹੈ ਇਹ ਗੱਲਾਂ ਨੇ ਐਵੇਂ ਇੱਕ ਅਦਾਲਤ ਦੀ ਅਪਹੇਲ ਹੈ ਕਹਿੰਦੇ ਇਹ ਸਮਾਂ ਬਰਬਾਦ ਕਰਨ ਵਾਲੀ ਗੱਲ ਆ ਰਾਮਾ